14th edition ਹੈ, 16 ਤੋਂ 19 ਜਨਵਰੀ 2026, ਲੁਧਿਆਣਾ ਐਗਜੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਪੂਰੇ ਪੈਨ ਇੰਡੀਆ ਤੋਂ 250 ਕੰਪਨੀਆਂ ਫਾਊਂਡੇਸ਼ਨ ਟੂ ਫਰਨਿਸ਼ਿੰਗ ਲਈ, ਸਾਨੂੰ ਘਰ ਬਣਾਉਣ, ਘਰ ਸ਼ੁਰੂ ਕਰਨ ਤੋਂ ਘਰ ਦੀ ਫਰਨਿਸ਼ਿੰਗ ਲਈ ਜਾਂ ਬਿਲਡਿੰਗ the and ਫਰਨਿਸ਼ਿੰਗ ਲਈ ਜੋ ਸਾਨੂੰ ਮਟੀਰੀਅਲ ਚਾਹੀਦਾ ਹੈ, ਉਹ ਇੱਥੇ ਸਭ ਅਵੇਲੇਬਲ ਹੈ। 250 ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟੀਸਪੇਟ ਕਰ ਰਹੀਆਂ। ਜੋ ਤੁਸੀਂ ਪ੍ਰੋਡਕਟ ਇੱਥੇ ਨਵੇਂ ਲਾਂਚ ਹੋ ਰਹੇ ਆ, ਜਿਸ ਤਰ੍ਹਾਂ ਕੰਸਟਰਕਸ਼ਨ ਇੰਡਸਟਰੀ ਦਾ ਫਿਊਚਰ ਕੀ ਹੈ, ਜਿਹੜੀ ਨਵੇਂ ਇੱਥੇ ਪ੍ਰੋਡਕਟ ਜਾਂ ਟੈਕਨੋਲੋਜੀ ਜਾਂ ਸੋਲੂਸ਼ਨ ਲਾਂਚ ਹੋ ਰਹੇ ਆ, ਜਿਹੜੇ ਕਿ ਮਾਰਕੀਟ 'ਚ ਸ਼ਾਇਦ 6 ਮਹੀਨੇ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਣਗੇ, ਤਾਂ ਉਹਦਾ ਮੈਂ ਸਾਰੇ ਨਾਰਥ ਇੰਡੀਆ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਲਓ, ਤਾਂ ਕਿ ਤੁਸੀਂ ਆਪਣੇ ਕੰਸਟਰਕਸ਼ਨ ਦੇ ਵਿੱਚ ਇੱਕ ਨਵੀਂ ਟੈਕਨੋਲੋਜੀ, ਨਵੇਂ ਸੋਲੂਸ਼ਨਸ ਲੈ ਕੇ
ਸਰ, ਇਹ ਕਿੰਨੇ ਦਿਨ ਦੀ ਐਗਜੀਬਿਸ਼ਨ ਹੈ?
4 ਦਿਨ ਦੀ ਹੈ ਜੀ, 16 ਤੋਂ 19 ਜਨਵਰੀ, ਲੁਧਿਆਣਾ ਐਗਜੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਜੀ, ਕੀ ਮੈਸੇਜ ਦੋਗੇ ਜਿਹੜੇ ਬੈਠੇ ਨੇ ਹੋਰ ਸਟੇਟ ਦੇ ਵਿੱਚ ਵੀ ਆ ਕੇ ਤੇ ਜਿਹੜਾ?
ਮੈਂ ਪੂਰੇ ਨਾਰਥ ਇੰਡੀਆ ਨੂੰ ਇਹ ਕਹੂੰਗਾ ਕਿ ਆਓ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ, ਕਿਉਂਕਿ ਇੰਨੀ ਰੇਂਜ ਕਿਸੇ ਵੀ ਇੱਕ ਜਗ੍ਹਾ ਤੇ ਨਹੀਂ ਮਿਲ ਸਕਦੀ, ਉਹ ਐਗਜ਼ੀਬਿਸ਼ਨ ਤੇ ਹੀ ਮਿਲ ਸਕਦੀ ਹੈ, ਤਾਂ ਤੁਸੀਂ ਇਹਦਾ ਵੱਧ ਤੋਂ ਵੱਧ ਫਾਇਦਾ।
Thank you, thank you sir.
ਮੇਰਾ ਨਾਮ ਹਰਜੀਤ ਸਿੰਘ ਭਾਜੀ।
ਕਿਸ ਤਰ੍ਹਾਂ ਦਾ ਇੱਥੇ ਆਏ ਹੋ, ਰਿਸਪੌਂਸ ਮਿਲਿਆ?
ਬਹੁਤ ਵਧੀਆ ਭਾਜੀ।
ਕੀ ਕਹਿਣਾ ਚਾਹੋਗੇ ਆਮ ਕਸਟਮਰ ਤੇ ਜਿਹੜੇ ਵਿਜ਼ਟਰ ਨੇ ਉਹਨਾਂ ਨੂੰ?
ਉਹਨਾਂ ਨੂੰ ਇਹ ਆਈਟਮ ਬਹੁਤ ਜ਼ਿਆਦਾ ਪਸੰਦ ਆਈ।
ਤੇ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ, ਪੰਜਾਬ ਵਾਸੀਆਂ ਨੂੰ ਆਪਣੀ ਆਈਟਮ ਨੂੰ ਲੈ ਕੇ?
ਸਰ, ਉਹ ਤਾਂ ਕਸਟਮਰ ਦੇਖ ਕੇ ਖੁਦ ਹੀ ਦੱਸਦਾ ਤਾਰੀਫ ਆਪਣੀ।
ਠੀਕ ਹੈ ਜੀ, ਠੀਕ। ਹਾਂਜੀ, ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਤੁਹਾਡਾ ਕਿਸ ਚੀਜ਼ ਦਾ ਸਟਾਲ ਹੈ ਇੱਥੇ?
ਸਰ, ਸਾਡਾ ਇੱਥੇ ਕਸਟਮਾਈਜ਼ ਆਈਟਮਾਂ ਦਾ ਸਟਾਲ ਹੈ। ਸਾਡੇ ਕੋਲ ਉੱਥੇ ਹਰ ਇੱਕ ਸਰਫੇਸ ਦੇ ਉੱਤੇ ਅਸੀਂ ਕਸਟਮਾਈਜ਼ ਪ੍ਰਿੰਟ ਕਰ ਸਕਦੇ ਹਾਂ।
ਐਗਜੀਬਿਸ਼ਨ ਪਹਿਲੀ ਵਾਰ ਪਾਰਟਿਸਿਪੇਟ ਕਰ ਰਹੇ ਹੋ ਕਿ ਇਸ ਤੋਂ ਪਹਿਲੇ?
ਇਹ ਸਰ ਸੈਕਿੰਡ ਟਾਈਮ ਹੈ।
ਕਿਸ ਤਰ੍ਹਾਂ ਦਾ ਹਜੇ ਸਟਾਰਟਿੰਗ ਰਿਸਪੌਂਸ ਕਿਸ ਤਰ੍ਹਾਂ ਹੈ?
ਸਰ, ਸਟਾਰਟਿੰਗ ਰਿਸਪੌਂਸ ਬਹੁਤ ਵਧੀਆ ਹੈ। I hope ਅਸੀਂ ਹੋਰ ਜਿਵੇਂ ਚੀਜ਼ਾਂ ਦੇ ਵਿੱਚ ਡੀਲ ਕਰ ਰਹੇ ਹਾਂ, ਇਸ ਤੋਂ ਹੋਰ ਬੈਟਰ ਜੋ ਚੀਜ਼ਾਂ ਨੈਕਸਟ ਟਾਈਮ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਕਿਹੜੀ ਕਿਹੜੀ ਤੁਹਾਡੇ ਕੋਲ ਕੁਆਲਿਟੀ ਤੇ ਕਿਸ ਤਰ੍ਹਾਂ ਦੀ ਜਿਹੜੇ ਕੁਆਲਿਟੀ ਹੈਗੀ ਤੁਹਾਡੇ ਕੋਲ?
ਸਾਡੇ ਕੋਲ 7D, 3D, 4D, ਮਤਲਬ ਕਾਫੀ ਕੁਆਲਿਟੀਆਂ ਨੇ ਸਾਡੇ ਕੋਲ। ਬਲਾਈਂਡ HDMR, ਠੀਕ ਹੈ ਜੀ, ਮਾਰਬਲ ਹੋ ਗਿਆ ਆਪਣਾ, WPC ਵੀ ਹੋ ਗਿਆ।
ਜੀ।
ਹਰ ਇੱਕ ਚੀਜ਼ ਦੇ ਵਿੱਚ ਅਸੀਂ ਡੀਲ ਕਰ ਰਹੇ ਹਾਂ, ਉਹ ਵੀ ਕਸਟਮਾਈਜ਼।
ਰੇਟ ਵਾਈਜ਼ ਕੀ ਹੈ?
ਰੇਟ ਵਾਈਜ਼ ਸਰ, ਮੈਂ ਇਹ ਕਹਿਣਾ ਚਾਹਾਂਗਾ, ਰੇਟ ਹਲੇ ਡਿਸਕਲੋਜ਼ ਨਹੀਂ ਕੀਤੇ ਹੈਗੇ। ਰੇਟ ਜਿਹੜਾ ਹੈਗਾ ਆਫਟਰ ਐਗਜੀਬਿਸ਼ਨ ਅਸੀਂ ਡਿਸਕਲੋਜ਼ ਕਰਾਂਗੇ।
ਗਲਾਸ ਤੇ ਵੀ ਜਿਹੜੀ ਕਲਾ, ਜਿਹੜੀ ਤੁਹਾਡੀ ਚਿੱਤਰਕਾਰੀ, ਉਹ ਵੀ ਦਰਸਾਈ ਗਈ ਹੈ?
ਬਿਲਕੁਲ ਬਿਲਕੁਲ ਸਰ, ਗਲਾਸ ਦੇ ਵਿੱਚ ਵੀ ਹੈ, ਗਲਾਸ ਦੇ ਵਿੱਚ ਵੀ ਹੈ ਸਰ, ਟਾਇਲ ਦੇ ਵਿੱਚ ਵੀ ਹੈ।
ਇਹ ਨਵੀਂ ਵੈਰਾਈਟੀ ਹੈ ਸਰ?
ਟਾਇਲ ਦੇ ਵਿੱਚ ਹੁਣ ਤੱਕ ਤੁਸੀਂ ਦੇਖਿਆ ਹੋਣਾ, ਨਾਰਮਲ ਜੋ ਡਿਜ਼ਾਈਨ ਹੈ ਉਹੀ ਬਾਰ-ਬਾਰ ਰਿਪੀਟ ਚੱਲ ਰਹੇ ਸੀਗੇ। ਸਰ, ਸਾਡੇ ਕੋਲ ਡੀਲ ਜਿਹੜੀ ਹੈਗੀ ਹੈ ਇਸ ਟਾਈਮ ਕਸਟਮਾਈਜ਼ ਆਈਟਮਾਂ ਦੀ ਹੈ।
ਕਿਸ ਨਾਮ ਤੋਂ ਸਟਾਲ ਲੱਗਾ ਹੋਇਆ ਤੁਹਾਡਾ?
ਸਾਡਾ ਸਰ ਰਾਧਿਕਾ ਕ੍ਰਿਏਟਿਵ ਹੱਬ ਜੀ, ਕ੍ਰਿਏਟਿਵ Arts
ਠੀਕ ਹੈ ਸਰ।